ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੀ ਮਲਟੀ ਲੈਵਲ ਪਾਰਕਿੰਗ ਦੇ ਰਿਗਾਰਡਿੰਗ ਜਿਹੜੇ ਕਿ ਟੋ ਵੈਨਾਂ ਦੇ ਅ, ਦੁਆਰਾ ਜਿਹੜੇ ਕਿ ਲੋਕਾਂ ਦੇ ਵਹੀਕਲ ਚੱਕੇ ਜਾਂਦੇ ਸੀ, ਉਸ ਸੰਬੰਧ ਵਿੱਚ ਕਾਫੀ ਜ਼ਿਆਦਾ ਬਠਿੰਡੇ ਦੇ ਲੋਕਾਂ ਦੇ ਵਿੱਚ ਰੋਸ ਪਾਇਆ ਗਿਆ ਸੀਗਾ। ਉਹ ਤੇ ਦੂਜੇ ਪਾਸੇ ਆਰਟੀਆਈ ਐਕਟਿਵਿਸਟ ਸੰਜੀਵ ਗੋਇਲ ਵੱਲੋਂ ਨਗਰ ਨਿਗਮ ਨੂੰ ਇੱਕ ਆਰਟੀਆਈ ਪਾਈ ਗਈ ਤੇ ਆਰਟੀਆਈ ਦੇ ਵਿੱਚ ਕੀਤੇ ਗਏ ਬਹੁਤ ਵੱਡੇ ਖੁਲਾਸੇ। ਖੁਲਾਸੇ ਦੇ ਵਿੱਚ ਜਾਣਕਾਰੀ ਮਿਲੀ ਕਿ ਠੇਕੇਦਾਰ ਵੱਲੋਂ ਨਗਰ ਨਿਗਮ ਦੇ ਵਿੱਚ ਖਾਲੀ ਲੈਟਰ ਪੈਡਾਂ ਦੇ ਉੱਤੇ ਸਾਈਨ ਕਰਕੇ ਦਿੱਤੇ ਗਏ ਨੇ, ਜੋ ਕਿ ਇੱਕ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਖਾਲੀ ਲੈਟਰ ਪੈਡ ਦੇਣ ਦਾ ਮਤਲਬ ਕੀ ਹੈ। ਆਓ ਆਪਾਂ ਸੰਜੀਵ ਗੋਇਲ ਦੀ ਜ਼ੁਬਾਨੀ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ।
ਹਾਂਜੀ ਸੰਜੀਵ ਜੀ, ਕੀ ਖੁਲਾਸੇ ਕਰਨ ਵਾਲੇ ਹੋ ਅੱਜ ਆਰਟੀਆਈ ਲੈ ਕੇ ਆਏ ਤੁਸੀਂ ਨਵੀਂ?
ਆਰਟੀ ਦੇ ਵਿੱਚ ਇਹ ਮਲਟੀ ਲੈਵਲ ਜਿਹੜੀ ਆਪਣੀ ਪਾਰਕਿੰਗ ਬਣੀ ਹੋਈ ਹੈ ਮਾਲ ਰੋਡ ਤੇ, ਉਸ ਸੰਬੰਧੀ ਕੁਝ ਆਰਟੀ ਮੰਗੀ ਗਈ ਸੀ, ਇਨਫੋਰਮੇਸ਼ਨ ਮੰਗੀ ਗਈ ਸੀ। ਉਸ ਚੋਂ ਵਿੱਚ ਕੁਝ ਤੱਥ ਸਾਹਮਣੇ ਆਏ ਹੈ ਜਿਹੜੇ ਕਿ ਮੈਂ ਤੁਹਾਡੇ ਸਾਹਮਣੇ, ਤੁਹਾਡੇ ਮਾਧਿਅਮ ਦੇ ਰਾਹੀਂ ਪਬਲਿਕ ਦੇ ਸਾਹਮਣੇ ਰੱਖਣਾ ਚਾਹੁੰਦਾ। ਇਹਦੇ ਵਿੱਚ ਇਹ ਹੈ ਵੀ ਮੈਂ ਪੁੱਛਿਆ ਸੀ ਮਲਟੀ ਸਟੋਰੀ ਪਾਰਕਿੰਗ ਦੇ ਵਿੱਚ ਠੇਕੇਦਾਰ ਨੇ ਕਿੰਨੀ ਪੇਮੈਂਟ ਤੁਹਾਨੂੰ ਜਮ੍ਹਾਂ ਕਰਵਾ ਦਿੱਤੀ ਗਈ ਹੈ, ਤੇ ਕਾਰਪੋਰੇਸ਼ਨ ਨੇ ਇਸ 'ਚ ਇਹ ਦੱਸਿਆ ਵੀ ਤਕਰੀਬਨ ਸੱਤ ਮਹੀਨਿਆਂ 'ਚ, ਸੱਤ ਦਸੰਬਰ ਦੋ ਹਜ਼ਾਰ ਤੇਈ ਤੋਂ ਲੈ ਕੇ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ ਤੱਕ ਸੱਤ ਮਹੀਨੇ ਅਪਰੋਕਸੀਮੇਟ ਹੋ ਗਏ। ਸੱਤ ਮਹੀਨਿਆਂ ਦੇ ਵਿੱਚ ਇਕਤਾਲੀ ਲੱਖ ਛਿਆਨਵੇਂ ਹਜ਼ਾਰ ਨੌ ਸੌ ਬਿਆਸੀ ਰੁਪਏ ਠੇਕੇਦਾਰ ਵੱਲੋਂ ਕਾਰਪੋਰੇਸ਼ਨ ਨੂੰ ਜਮ੍ਹਾਂ ਕਰਵਾਏ ਗਏ ਹੈ। ਤੇ ਉਸ ਤੋਂ ਬਾਅਦ ਇੱਕ ਗੱਲ ਮੈਂ ਇਹ ਵੀ ਪੁੱਛੀ ਗਈ ਸੀ ਵੀ ਇਹਨਾਂ ਨੇ ਕਿੰਨੇ ਵਹੀਕਲ ਟੋ ਕੀਤੇ ਗਏ ਆ ਪਬਲਿਕ ਦੇ, ਜਿਹੜੇ ਕਿ ਰੋਂਗ ਪਾਰਕਿੰਗ ਕਹਿ ਕੇ ਟੋ ਕੀਤੇ ਗਏ ਸੀ, ਚੱਕੇ ਗਏ ਸੀ। ਤੇ ਉਹਦੇ ਵਿੱਚ ਦੱਸਿਆ ਗਿਆ ਪਿਛਲੇ ਸੱਤ ਮਹੀਨਿਆਂ ਦੇ ਵਿੱਚ ਕਰੀਬ ਇਕੱਤੀ ਸੌ ਇਕਾਹਠ ਵਹੀਕਲ ਟੋ ਕੀਤੇ ਗਏ ਆ ਪਬਲਿਕ ਤੇ, ਜਿਸ ਦਾ ਕਿ ਜੇ ਆਪਾਂ ਅੱਠ ਸੌ ਰੁਪਏ ਗੱਡੀ ਦੇ ਹਿਸਾਬ ਨਾਲ ਜੁਰਮਾਨਾ ਲਾਣੇ ਦਾ ਪੱਚੀ ਲੱਖ ਅਠਾਈ ਹਜ਼ਾਰ ਅੱਠ ਸੌ ਰੁਪਇਆ ਬਣਦਾ ਹੈ। ਯਾਨੀ ਪੱਚੀ ਲੱਖ ਅਠਾਈ ਹਜ਼ਾਰ ਅੱਠ ਸੌ ਰੁਪਇਆ ਲੋਕਾਂ ਦੀ ਜੇਬਾਂ ਚੋਂ ਕਢਾ ਲਿਆ ਗਿਆ, ਟੋ ਵੈਨ ਦੇ ਜੁਰਮਾਨੇ ਦੇ ਤੌਰ ਤੇ ਵਸੂਲ ਕੀਤਾ ਗਿਆ। ਯਾਨੀ ਤੇ ਉਹਦੇ ਵਿੱਚੋਂ ਪੰਦਰਾਂ ਲੱਖ ਰੁਪਏ ਤਕਰੀਬਨ ਠੇਕੇਦਾਰ ਨੂੰ ਮਿਲਿਆ ਉਸ ਦੇ ਵਿੱਚੋਂ, ਤੇ ਨੌ ਲੱਖ ਅੜਤਾਲੀ ਹਜ਼ਾਰ ਰੁਪਇਆ ਤਿੰਨ ਸੌ ਰੁਪਇਆ ਕਾਰਪੋਰੇਸ਼ਨ ਨੂੰ ਪ੍ਰਾਪਤ ਹੋਇਆ। ਤਿੰਨ ਸੌ ਰੁਪਇਆ ਪਰ ਗੱਡੀ ਜਿਹੜਾ ਟੋ ਕਰਕੇ ਲੈ ਕੇ ਜਾਂਦੇ ਉਸ 'ਚੋਂ ਕਾਰਪੋਰੇਸ਼ਨ ਨੂੰ ਮਿਲ ਦਿੱਤਾ ਜਾਂਦਾ ਠੇਕੇਦਾਰ ਵੱਲੋਂ। ਯਾਨੀ ਕਿ ਦਸ ਲੱਖ ਰੁਪਏ ਦੇ ਤਕਰੀਬਨ ਕਾਰਪੋਰੇਸ਼ਨ ਨੂੰ ਮਿਲ ਗਿਆ ਉਸ ਦੇ ਵਿੱਚੋਂ, ਤੇ ਪੰਦਰਾਂ ਲੱਖ ਦੇ ਤਕਰੀਬਨ ਠੇਕੇਦਾਰ ਕੋਲ ਰਹਿ ਗਿਆ ਉਹਦੇ ਵਿੱਚੋਂ।
ਅਹਿਮ ਅਹਿਮ ਗੱਲਾਂ ਕੀ ਵੱਡੀਆਂ ਜਿਹੜੀਆਂ ਸਾਹਮਣੇ ਆਉਣੀਆਂ ਚਾਹੀਦੀਆਂ, ਉਹ ਸਾਹਮਣੇ ਆਈਆਂ ਤੁਹਾਨੂੰ?
ਅਹਿਮ ਗੱਲ ਇਹ ਵੀ ਜਿਹੜੀਆਂ ਗੱਡੀਆਂ ਟੋ ਕਰਦੇ ਆ ਜਾਂ ਵੀਲ ਲੋਕ ਲਗਾਉਂਦੇ ਆ, ਤੇ ਜਿਹੜੀ ਆ ਮੌਕੇ ਦੀ ਔਨ the spot ਹੀ ਛੱਡ ਦਿੱਤੀ ਜਾਂਦੀ ਹੈ, ਉਹਦੇ ਵਿੱਚੋਂ ਇਹਨਾਂ ਕੋਲ, ਕਾਰਪੋਰੇਸ਼ਨ ਕੋਲ ਕੋਈ ਵੀ ਰਿਕਾਰਡ ਨਹੀਂ ਹੈ, ਤੇ ਨਾ ਹੀ ਕਾਰਪੋਰੇਸ਼ਨ ਨੇ ਇਹ ਰਿਕਾਰਡ ਠੇਕੇਦਾਰ ਵੱਲੋਂ ਲੈ ਕੇ ਦੇਣ ਦੀ ਕੋਈ ਹਿੰਮਤ ਜ਼ਰੂਰਤ ਸਮਝੀ ਇਹਨਾਂ ਨੇ, ਅਧਿਕਾਰੀਆਂ ਨੇ, ਅਫਸਰਾਂ ਨੇ। ਕਿਉਂਕਿ ਜਿਹੜੀਆਂ ਗੱਡੀਆਂ ਉੱਥੇ ਲੈ ਕੇ ਆਉਂਦੇ ਉਹ ਤਾਂ ਬਹੁਤ ਘੱਟ ਗੱਡੀਆਂ ਲੈ ਕੇ ਆਉਂਦੇ ਆ ਟੋ ਕਰਕੇ, ਜਿਹੜੀ ਮਲਟੀ ਸਟੋਰੀ ਪਾਰਕਿੰਗ ਦੇ ਵਿੱਚ ਲਗਾਈ ਜਾਂਦੀ ਹੈ ਤੇ ਜਿਹਨਾਂ ਅੱਠ ਸੌ ਰੁਪਇਆ ਵਸੂਲਿਆ ਜਾਂਦਾ ਹੈ। ਪਰ ਜਿਹੜਾ ਮੌਕੇ ਦਾ ਚਲਾਨ ਕੱਟਤਾ ਜਾਂਦਾ ਉੱਥੇ ਗੱਡੀ ਟੋ ਕਰਕੇ ਉੱਥੇ ਹੀ ਛੱਡ ਦਿੱਤੀ ਜਾਂਦੀ ਹੈ, ਪੰਜ ਸੌ ਰੁਪਇਆ ਵਸੂਲਿਆ ਜਾਂਦਾ ਜਾਂ ਬਿੱਲ ਲੋਕ ਲਗਾ ਕੇ ਪੰਜ ਸੌ ਰੁਪਇਆ ਵਸੂਲਿਆ ਜਾਂਦਾ। ਉਸ ਸੰਬੰਧੀ ਨਾ ਤਾਂ ਕਾਰਪੋਰੇਸ਼ਨ ਕੋਲ ਕੋਈ ਰਿਕਾਰਡ ਹੈ ਤੇ ਨਾ ਹੀ ਕਾਰਪੋਰੇਸ਼ਨ ਅੱਗੇ ਠੇਕੇਦਾਰ ਤੋਂ ਲੈ ਕੇ ਕੋਈ ਦੇ ਰਿਹਾ। ਸਿੱਧਾ ਲਿਖ ਕੇ ਦਿੱਤਾ ਰਿਕਾਰਡ ਡਾਕੂਮੈਂਟ ਦੇ ਵਿੱਚ ਉਪਲਬਧ ਨਹੀਂ ਹੈ, ਵੀ ਰਿਕਾਰਡ 'ਚ ਨਹੀਂ ਹੈ ਕੋਈ ਡਾਕੂਮੈਂਟ ਸਾਡੇ ਕੋਲ ਇਸ ਦੀ। ਇਸ ਤੋਂ ਪਤਾ ਲੱਗਦਾ ਵੀ ਨਗਰ ਨਿਗਮ ਅਣਗਹਿਲੀਆਂ ਕਰ ਰਿਹਾ ਤੇ ਪ੍ਰੋਪਰ ਰਿਕਾਰਡ ਮੇਨਟੇਨ ਨਹੀਂ ਕੀਤਾ ਜਾਂਦਾ ਜਾਂ ਠੇਕੇਦਾਰ ਵੀ ਪੂਰਾ ਹੋ ਰਿਕਾਰਡ ਉੱਥੇ ਕਾਰਪੋਰੇਸ਼ਨ 'ਚ ਨਹੀਂ ਪਹੁੰਚਾ ਰਿਹਾ।
ਸੰਜੀਵ ਜੀ, ਤੁਹਾਨੂੰ ਇਦਾਂ ਨਹੀਂ ਲੱਗਦਾ ਜਿਵੇਂ ਸਰਕਾਰ ਦਾ ਨੁਕਸਾਨ ਕੀਤਾ ਜਾ ਰਿਹਾ, ਜਿਸ ਤਰ੍ਹਾਂ ਕਹਿਣ ਦਾ ਮਤਲਬ ਅਤੇ ਲੋਕ ਲਗਾ ਦਿੱਤੇ, ਉਹਦੇ ਕੋ- ਕੋਈ ਰਿਕਾਰਡ ਹੈ ਨਹੀਂਗਾ?
ਬਿਲਕੁਲ, ਜਦੋਂ ਮੈਂ ਤਾਂ ਕਹਿੰਦਾ ਜਿਹੜਾ ਵੀ ਕੋਈ ਠੇਕੇਦਾਰ ਹੈ, ਚਾਹੇ ਉਹ ਲੋਕ ਲਾਇਆ, ਕੁਛ ਵੀ ਕੀਤਾ, ਹਰ ਇੱਕ ਚੀਜ਼ ਦਾ ਪਲ ਪਲ ਦਾ ਇੱਕ ਇੱਕ ਛੋਟੀ ਛੋਟੀ ਚੀਜ਼ ਦਾ ਰਿਕਾਰਡ ਕਾਰਪੋਰੇਸ਼ਨ ਕੋਲ ਹੋਣਾ ਚਾਹੀਦਾ ਪ੍ਰੋਪਰ। ਤੇ ਇਹਦੇ ਵਿੱਚੋਂ ਬਿੱਲ ਲਗਾ ਲਗਾ ਦਿੰਦੇ। ਬਿੱਲ ਲੋਕ ਲਈ ਵੀ ਮੈਂ ਪੁੱਛਿਆ ਸੀ ਇਹਨਾਂ ਕੋਲ ਕੀ ਅਧਿਕਾਰ ਹੈ, ਪਰ ਇਹਨਾਂ ਨੇ ਕਹਤਾ ਸਾਡੇ ਕੋਲ ਕੋਈ ਰਿਕਾਰਡ ਜਾਂ ਡਾਕੂਮੈਂਟ ਮੌਜੂਦ ਨਹੀਂ ਹੈ ਸਾਡੇ ਕੋਲੇ। ਹਾਂਜੀ,
ਇੱਕ ਲੈਟਰ ਪੈਡ ਦੀ ਗੱਲ ਕਰ ਰਹੇ ਸੀ ਤੁਸੀਂ, ਇਹ ਲੈਟਰ ਪੈਡ ਖਾਲੀ ਦਿੱਤਾ ਗਿਆ ਇਹਦੇ ਵਿੱਚ।
ਉਸ ਦੇ ਵਿੱਚ ਗੱਲ ਇਹ ਹੈ ਜੀ, ਇੱਕ ਲੈਟਰ ਪੈਡ ਦਿੱਤਾ ਗਿਆ, ਤੁਹਾਨੂੰ ਮੈਂ ਦਿਖਾਉਣਾ, ਤੁਸੀਂ ਭਰੇ ਹੋਏ ਲੈਟਰ ਪੈਡ ਤਾਂ ਬਹੁਤ ਦੇਖੇ ਹੋਣਗੇ ਅੱਜ ਤੱਕ।
ਇਹਦੇ ਵਿੱਚ ਇੱਕ ਲੈਟਰ ਪੈਡ ਫਾਈਲਾਂ ਦੇ ਵਿੱਚ ਲੱਗੇ ਹੋਏ ਆ, ਕੁਝ ਕਾਗਜ਼ ਲੱਗੇ ਹੋਏ ਆ। ਇਹ ਉਹਦੇ ਵਿੱਚ ਪ੍ਰੋਪਰ ਸਟੈਂਪ ਵੀ ਲੱਗੀ ਹੋਈ ਹੈ ਕੰਟਰੈਕਟਰ ਦੀ ਜਾਂ ਕੰਪਨੀ ਦੀ, ਤੇ ਨਾਲ ਉਹਦੇ ਸਾਈਨ ਵੀ ਕੀਤੇ ਹੋਏ ਆ ਤੇ ਬਲੈਂਕ ਲੈਟਰ ਪੈਡ ਹੈ। ਉਸ ਤੇ ਨਾ ਕੋਈ ਲੈਟਰ ਨੰਬਰ ਲੱਗਿਆ ਹੋਇਆ, ਨਾ ਕੋਈ ਡੇਟ ਲੱਗੀ ਹੋਈ ਹੈ, ਯਾਨੀ ਕਿ ਜਦੋਂ ਮਰਜ਼ੀ ਜੋ ਮਰਜ਼ੀ ਕੁਝ ਲਿਖਿਆ ਜਾ ਸਕਦਾ ਹੈ। ਇਹ ਵੀ ਇੱਕ ਵੱਡੇ ਅਸ਼- ਘਪਲੇ ਦੀ ਸ਼ੰਕਾ ਲੱਗਦੀ ਹੈ ਇਹਦੇ ਵਿੱਚ ਵੀ ਕਿ ਇਹ ਖਾਲੀ ਲੈਟਰ ਪੈਡ ਫਾਈਲਾਂ ਵਿੱਚ ਕੀ ਕਰ ਰਹੇ ਹੈ ਬਲੈਂਕ।
ਕਿੰਨੇ ਕੁ ਪੇਜ ਤੁਹਾਨੂੰ ਮਿਲੇ ਇਹਦੇ ਵਿੱਚ?
ਇਹ ਮੈਨੂੰ ਤਿੰਨ ਚਾਰ ਪੇਜ ਤਾਂ, ਤਿੰਨ ਦੇ ਪੇਜ ਤਾਂ ਤਕਰੀਬਨ ਮੈਨੂੰ ਦੇ ਤੇ, ਬਾਕੀ ਸ਼ਾਇਦ ਹੋਰ ਵੀ ਹੋ ਸਕਦੇ ਆ ਇਹ 'ਚ।
ਸੀਰੀਅਲ ਨੰਬਰ ਵੀ ਲੱਗੇ ਹੋਏ ਇਹਦੇ?
ਹਾਂਜੀ, ਇਹ 'ਚ।
ਕਿੰਨੇ ਸੀਰੀਅਲ ਨੰਬਰ ਲੱਗੇ?
ਮੇਰੇ ਸੀਰੀਅਲ ਨੰਬਰ ਮੈਨੂੰ ਤਿੰਨ ਤੱਕ ਦਿੱਤੇ, ਚਾਰ ਸੌ ਬਾਰਾਂ, ਚਾਰ ਸੌ ਤੇਰਾਂ ਤੇ ਚਾਰ ਸੌ ਚੌਦਾਂ ਤੱਕ ਮੈਨੂੰ ਦੇ ਚੁੱਕੇ ਆ।
ਬਾਕੀ ਲੈਟਰ ਪੈਡ ਖਾਲੀ ਹੋ?
ਹਾਂ, ਬਿਲਕੁਲ ਬਲੈਂਕ ਲੈਟਰ ਪੈਡ ਹੋਰ ਵੀ ਹੋ ਸਕਦੇ ਆ, ਸੰਭਾਵਨਾ ਹੈ ਇਹ 'ਚ।
ਅੱਗੇ ਫਿਰ ਤੁਸੀਂ ਕਰਨ ਕੀ ਸੋਚਿਆ ਵੀ?
ਹੁਣ ਇਸ ਚੀਜ਼ ਦੀ ਇਹੀ ਕੰਪਲੇਂਟ ਪਾਉਂਗਾ, ਇਹ ਖਾਲੀ ਲੈਟਰ ਪੈਡ ਰੱਖਣ ਦਾ ਮਕਸਦ ਕੀ ਸੀ, ਕੀ ਗੱਲ ਸੀ, ਇਹਦੀ ਜਾਂਚ ਕੀਤੀ ਜਾਵੇ ਤੇ ਜਿਹੜਾ ਰਿਕਾਰਡ ਕਾਰਪੋਰੇਸ਼ਨ ਕੋਲ ਨਹੀਂ ਹੈ, ਲੈ ਕੇ ਦਿੱਤਾ ਜਾਵੇ ਪ੍ਰੋਪਰ ਸਾਰਾ ਰਿਕਾਰਡ ਉਸ ਤੋਂ।
ਸਰਕਾਰ ਦੇ ਵੀ ਧਿਆਨ ਚ ਲਿਆਉਂਗੇ?
ਸਰਕਾਰ ਦੇ ਉੱਤੇ ਮੈਂ ਕੰਪਲੇਂਟ ਬਿਲਕੁਲ ਡੀਸੀ ਸਾਹਿਬ ਨੂੰ ਵੀ ਪਾ ਰਿਹਾ ਵੀ ਇਹ ਕੁਝ ਹੋ ਰਿਹਾ ਜੀ, ਵੀ ਐਗਰੀਮੈਂਟ ਕੁਝ ਹੋਰ ਕਹਿ ਰਿਹਾ ਪਰ ਰਿਕਾਰਡ ਉੱਥੇ ਨਹੀਂ ਪਹੁੰਚ ਰਿਹਾ। ਜਿਹੜੇ ਦੋ ਕੀਤੇ ਜਾਂਦੇ ਵਾਹਨ, ਉਹਨਾਂ ਦਾ ਵੀ ਰਿਕਾਰਡ ਉੱਥੇ ਕਾਰਪੋਰੇਸ਼ਨ 'ਚ ਨਹੀਂ ਪਹੁੰਚ ਰਿਹਾ, ਜਿਹੜੇ ਕਿ ਮੌਕੇ 'ਤੇ ਛੱਡ ਦਿੱਤੇ ਜਾਂਦੇ ਆ। ਕਾਰਪੋਰੇਸ਼ਨ ਕੋਲ ਸਿਰਫ ਉਹੀ ਰਿਕਾਰਡ ਜਾ ਰਿਹਾ ਜਿਹੜੇ ਕਿ ਵਹੀਕਲ ਟੋ ਕਰਕੇ ਮਲਟੀ ਸਟੋਰੀ ਪਾਰਕਿੰਗ ਦੇ ਵਿੱਚ ਲਿਜਾਏ ਜਾਂਦੇ ਆ, ਬਾਕੀ ਦਾ ਕੋਈ ਰਿਕਾਰਡ ਨਹੀਂ ਉੱਥੇ।